ਦੋਸਤੋ, ਆ ਵੀਰ ਇੱਕ ਮਾਡਲ ਲੈ ਕੇ ਆਏ ਨੇ, ਇੱਕ ਸਕੀਮ ਲੈ ਕੇ ਆਏ ਨੇ, ਜਿਹਦੇ ਤਹਿਤ ਇਹ ਕਹਿੰਦੇ ਜਿਹੜੇ ਬੇਜ਼ਮੀਨੇ ਕਿਸਾਨ ਤੇ ਮਜ਼ਦੂਰ ਆ, ਉਹਨਾਂ ਨੂੰ ਅਸੀਂ ਫ੍ਰੀ ਦੇ ਵਿੱਚ ਜ਼ਮੀਨਾਂ ਦਵਾਵਾਂਗੇ। ਇਹਨਾਂ ਵੀਰਾਂ ਤੋਂ ਜਾਣਦੇ ਆ ਵੀ ਇਹੋ ਜਿਹੀ ਕਿਹੜੀ ਸਕੀਮ ਆ ਜਿਹਦੇ ਨਾਲ ਬੇਜ਼ਮੀਨੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜ਼ਮੀਨਾਂ ਮਿਲਣਗੀਆਂ। ਵੀਰ ਜੀ, ਕੀ ਨਾਮ ਤੁਹਾਡਾ ਤੇ ਕਿਹੜੀ ਸਕੀਮ ਲੈ ਕੇ ਆਏ ਹੋ?
ਅ, ਮੇਰਾ ਨਾਮ ਬਿੱਕਰ ਸਿੰਘ ਹਥੋਆ, ਅ, ਜ਼ੋਨਲ ਵਿੱਤ ਸਕੱਤਰ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਜੀ। ਜੀ।
ਅ, ਜਿਹੜੀ ਇਹ ਸਕੀਮ ਦੀ ਗੱਲ ਕਰਦੇ ਹਾਂ, ਉਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਰਤ ਸਮੇਤ ਪੂਰੇ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਿਆ ਉੱਨੀ ਸੌ ਬਹੱਤਰ ਦਾ, ਜਿਹਨੂੰ ਕਿ ਲੈਂਡ ਸੀਲਿੰਗ ਐਕਟ ਕਿਹਾ ਜਾਂਦਾ, ਜਿਹਦੇ ਤਹਿਤ ਪੰਜਾਬ ਦੇ ਵਿੱਚ ਕੋਈ ਵੀ ਬੰਦਾ, ਇੱਕ ਪਰਿਵਾਰ ਆ ਜਿਹੜਾ ਪੰਜ ਜੀ ਨੇ, ਉਹ ਸਤਾ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦੇ।
ਜੀ। ਜੀ।
ਪਰ ਜਦੋਂ ਇਹ ਕਾਨੂੰਨ ਬਣਦਾ, ਕਾਨੂੰਨ ਬਣਨ ਦੇ ਨਾਲ ਦੀ ਨਾਲ ਇਹਦੇ ਵਿੱਚ ਬਹੁਤ ਸਾਰੀਆਂ ਚੋਰ ਮੋਰੀਆਂ ਰੱਖ ਦਿੱਤੀਆਂ ਜਾਂਦੀਆਂ ਨੇ, ਜਿਹਦੇ ਰਾਹੀਂ ਅੱਜ ਵੀ ਪੰਜਾਬ ਦੇ ਵਿੱਚ ਸੈਂਕੜੇ ਨਹੀਂ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਉਸੇ ਰੂਪ ਦੇ ਵਿੱਚ ਪਈ ਆ ਤੇ ਇਹ ਕਾਨੂੰਨ ਕਿਤੇ ਵੀ ਲਾਗੂ ਨਹੀਂ ਹੋਇਆ।
ਜੀ। ਹੂੰ।
ਤੇ ਇਸੇ ਕਾਨੂੰਨ ਤਹਿਤ ਜਿਹੜੀ ਪੰਜਾਬ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਵੀ ਲੈਂਡ ਸੀਲਿੰਗ ਐਕਟ ਲਾਗੂ ਕੀਤਾ ਜਾਵੇ, ਸੰਗਰੂਰ ਦੇ ਨੇੜੇ ਮਹਾਰਾਜਾ ਰਣਵੀਰ ਸਿੰਘ ਦੇ ਵੰਸ਼ਜਾਂ ਦੀ ਜ਼ਮੀਨ, ਜਿਹੜਾ ਮਹਾਰਾਜਾ ਸਤਵੀਰ ਸਿੰਘ ਦੀ ਮੌਤ ਵੀ ਹੋ ਚੁੱਕੀ ਆ, ਇੱਕ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਬੇਚਰਾਗ ਪਿੰਡ ਦੇ ਨਾਂ ਦੇ ਉੱਪਰ ਪਿਆ, ਜਿਹਦੀ ਨੌ ਸੌ ਸਤਾਈ ਏਕੜ ਜ਼ਮੀਨ ਲੈਂਡ ਸੀਲਿੰਗ ਐਕਟ ਤਹਿਤ ਵੰਡੀ ਜਾਣੀ ਆ।
ਜੀ। ਜੀ।
ਤੇ ਪਿਛਲੀ ਅਠਾਈ ਫਰਵਰੀ ਨੂੰ ਪੰਜਾਬ ਦੇ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ ਉਹ ਜ਼ਮੀਨ ਨੂੰ ਜਿਹੜਾ ਬੇਗਮਪੁਰੇ ਦਾ ਨਾਮਕਰਨ ਦੇ ਕੇ ਵੰਡਣ ਦੀ ਜਿਹੜੀ ਦਾਅਵੇਦਾਰੀ ਆ ਉਹ ਕੀਤੀ ਸੀ।
ਜੀ।
ਤੇ ਇਸ ਵਾਰ ਵੀਹ ਮਈ ਨੂੰ ਜਿਹੜਾ ਉਹ ਜ਼ਮੀਨ ਦੀ ਵੰਡ ਕੀਤੀ ਜਾਣੀ ਆ ਤੇ ਉਹ ਵੰਡ ਪੰਜਾਬ ਦੇ ਦਲਿਤਾਂ 'ਚ, ਪੰਜਾਬ ਦੇ ਬੇਜ਼ਮੀਨੇ ਮਜ਼ਦੂਰਾਂ 'ਚ ਤੇ ਬੇਜ਼ਮੀਨੇ ਛੋਟੇ ਕਿਸਾਨਾਂ ਦੇ ਵਿੱਚ ਕੀਤੀ ਜਾਊਗੀ।
ਜੀ।
ਤੇ ਜਿਹੜਾ ਉਹਦੇ ਜ਼ਮੀਨ ਦਾ ਸੰਘਰਸ਼ ਦਾ ਹਿੱਸਾ ਬਣੂ, ਉਹਦੇ ਵਿੱਚ ਉਹ ਜ਼ਮੀਨ ਆ ਜਿਹੜੀ ਫ੍ਰੀ ਰੂਪ ਦੇ ਵਿੱਚ ਵੰਡੀ ਜਾਊ ਇਸ ਕਾਨੂੰਨ ਤਹਿਤ।
ਅੱਛਾ, ਤੁਸੀਂ ਉਸ ਥਾਂ ਦਾ ਨਾਂ ਬੇਗਮਪੁਰਾ ਹੀ ਕਿਉਂ ਰੱਖਿਆ?
ਕਿਉਂਕਿ ਬੇਗਮਪੁਰੇ ਤੋਂ ਭਾਵ ਇਹ ਆ, ਜਿਵੇਂ ਸਾਡੇ ਸ੍ਰੀ ਗੁਰੂ ਰਵਿਦਾਸ ਨੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਸਾਡੇ ਲੋਕਾਂ ਨੂੰ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹੇ ਪ੍ਰਸੰਨ।
ਜੀ।
ਉਹ ਰਾਜ ਜਿੱਥੇ ਛੋਟੇ ਬੜੇ ਬਿਨਾਂ ਕਿਸੇ ਜਾਤ ਪਾਤ ਤੋਂ, ਬਿਨਾਂ ਕਿਸੇ ਲਿੰਗ ਵਿਤਕਰੇ ਤੋਂ ਤੇ ਸਾਰੇ ਬਰਾਬਰ ਹੋਣਗੇ, ਅਜਿਹੇ ਰਾਜ ਦੀ ਸਥਾਪਨਾ ਜਿਹੜਾ ਬੇਗਮਪੁਰਾ ਹੋਊਗੀ।
ਅੱਛਾ, ਇੱਥੇ ਕਈ ਤਰ੍ਹਾਂ ਦੇ ਕਨਸੈਪਟ ਚੱਲਦੇ ਆ ਕਿ ਆਹ ਧਰਮ ਦੇ ਨਾਂ ਤੇ ਸਾਨੂੰ ਜ਼ਮੀਨ ਚਾਹੀਦੀ ਆ, ਆਹ ਧਰਮ ਦੇ ਨਾਂ ਤੇ ਸਾਨੂੰ ਜ਼ਮੀਨ ਚਾਹੀਦੀ ਆ, ਤੇ ਤੁਹਾਡਾ ਵੀ ਕੁਛ ਐਵੇਂ ਦਾ ਹੀ ਆ ਜਿਹੜਾ ਇਹ ਬੇਗਮਪੁਰਾ?
ਬਿਲਕੁਲ, ਜੇ ਅੱਜ ਭਾਰਤ ਪੱਧਰ ਦੇ ਉੱਪਰ ਦੇਖੀਏ ਤਾਂ ਤਿੰਨ ਤਰ੍ਹਾਂ ਦੇ ਜਿਹੜੇ ਕਨਸੈਪਟ ਨੇ ਉਹ ਲਿਆਂਦੇ ਜਾ ਰਹੇ ਨੇ।
ਜੀ।
ਪਹਿਲਾ ਕਨਸੈਪਟ ਜਿਹੜਾ ਲਿਆਂਦਾ ਜਾ ਰਿਹਾ ਉਹ ਬਗੇਸ਼ਵਰ ਧਾਮ ਦਾ ਮੁਖੀ ਹੈ ਜਿਹੜਾ ਧੀਰੇਂਦਰ ਸ਼ਾਸਤਰੀ, ਉਹਦੇ ਵੱਲੋਂ ਮੱਧ ਪ੍ਰਦੇਸ਼ ਦੇ ਸਮਸਤੀਪੁਰਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੀ ਸਥਾਪਨਾ ਕੀਤੀ ਜਾ ਰਹੀ ਆ।
ਜੀ। ਹੂੰ।
ਉਹ ਪਿੰਡ ਦੇ ਵਿੱਚ ਲਗਭਗ ਉਹ ਹਜ਼ਾਰ ਪਲਾਟ ਕੱਟ ਕੇ ਉੱਥੇ ਦਾ ਪ੍ਰੋਗਰਾਮ ਜਿਹੜਾ ਰੱਖ ਰਿਹਾ ਕਿ ਉੱਥੇ ਹਿੰਦੂ ਰਾਸ਼ਟਰ ਅਧੀਨ ਜਿਹੜਾ ਪੁਰਾਣੇ ਹਿੰਦੂ ਮਨੂ ਸਮ੍ਰਿਤੀ ਨੂੰ ਲਾਗੂ ਕੀਤਾ ਜਾਊਗਾ, ਜਿਹੜੇ ਹਜ਼ਾਰਾਂ ਸਾਲ ਪਹਿਲਾਂ ਸਾਡੇ ਲੋਕਾਂ ਦੀ ਜਿਹੜੀ ਹਾਲਤ ਸੀ ਉਹ ਹਾਲਤ ਦੇ ਵਿੱਚ ਦੁਬਾਰਾ ਜਿਹੜਾ ਉੱਥੇ ਲਿਆਂਦਾ ਜਾਊ।
ਜੀ। ਜੀ।
ਉਹ ਹਾਲਤ ਕੀ ਆ ਕਿ ਦਲਿਤਾਂ ਦੇ ਜਿਹੜਾ ਫਿਰ ਤੋਂ ਜਿਹੜਾ ਪਿੱਠ ਪਿੱਛੇ ਉਹ ਮੂੜਾ ਬੰਨਿਆ ਜਾਊ ਤੇ ਗਲਾਂ ਦੇ ਵਿੱਚ ਕੁੱਜੇ ਪਾਏ ਜਾਣਗੇ, ਸਿਰਫ ਉੱਥੇ ਹਿੰਦੂ ਰਾਸ਼ਟਰ ਹੋਊ।
ਹੂੰ।
ਉਹਨਾਂ ਨੇ ਕਿਹਾ ਪਹਿਲਾਂ ਇੱਕ ਪਿੰਡ ਵਸਾਵਾਂਗੇ, ਫਿਰ ਤਹਿਸੀਲ ਵਸਾਈ ਜਾਊ ਤੇ ਫਿਰ ਤਹਿਸੀਲ ਤੋਂ ਬਾਅਦ ਜ਼ਿਲ੍ਹਾ ਤੇ ਜ਼ਿਲ੍ਹੇ ਤੋਂ ਬਾਅਦ ਸਟੇਟ, ਤੇ ਇੱਕ ਦਿਨ ਪੂਰਾ ਜਿਹੜਾ ਹੈ ਦੇਸ਼ ਆ ਉਹਨੂੰ ਹਿੰਦੂ ਰਾਜ ਦੇ ਵਿੱਚ ਤਬਦੀਲ ਕੀਤਾ ਜਾਊ।
ਜੀ। ਜੀ।
ਤੇ ਉਸ ਪਿੰਡ ਦੀ ਜਿਹੜੀ ਉਹਨਾਂ ਨੇ ਨੀਂਹ ਆ ਉਹ ਰੱਖ ਦਿੱਤੀ ਆ।
ਹੂੰ।
ਪਰ ਜਿੱਥੇ ਇੱਕ ਹਿੰਦੂ ਰਾਸ਼ਟਰ ਦੀ ਗੱਲ ਹੋ ਰਹੀ ਹੈ, ਇੱਕ ਇਹ ਪੱਖ ਆ ਤੇ ਦੂਜਾ ਪੱਖ ਇਹ ਪੰਜਾਬ ਦਾ ਪੱਖ ਇਹ ਆ ਵੀ ਜਦੋਂ ਆਪਾਂ ਪਿਛਲੇ ਸਮੇਂ ਤੋਂ ਦੇਖਦੇ ਹਾਂ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ, ਸ਼ੁਰੂ ਤੋਂ ਇਹ ਪ੍ਰਚਾਰਿਆ ਜਾਂਦਾ ਕਿ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਵੀ ਜੇ ਪੰਜਾਬ ਦੇ ਵਿੱਚ ਕਿਸੇ ਨੇ ਰਾਜ ਕੀਤਾ ਤੇ ਚੰਗਾ ਰਾਜ ਰਿਹਾ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੀਤਾ ਜਾਂਦਾ।
ਹੂੰ। ਹੂੰ। ਜੀ। ਹੂੰ। ਹੂੰ।
ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਕਿਉਂ?
ਹੂੰ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹ ਰਾਜ ਸੀ ਜਿਹਦੇ ਵਿੱਚ ਜਗੀਰਦਾਰੀ ਨੂੰ ਮੁੜ ਤੋਂ ਸਥਾਪਿਤ ਕੀਤਾ ਗਿਆ, ਜਿੱਥੇ ਮੁਜ਼ਾਰਿਆਂ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਦੁਬਾਰੇ ਜਗੀਰਦਾਰਾਂ ਨੂੰ ਦਿੱਤੀਆਂ ਗਈਆਂ ਤੇ ਜਗੀਰਦਾਰਾਂ ਨੂੰ ਦੁਬਾਰੇ ਤੋਂ ਸੁਰਜੀਤ ਕੀਤਾ ਗਿਆ।
ਜੀ। ਜੀ।
ਅਸੀਂ ਕਹਿੰਦੇ ਹਾਂ ਜੇ ਸਿੱਖ ਰਾਜ ਦੀ ਗੱਲ ਕੀਤੀ ਜਾਂਦੀ ਹੈ ਤਾਂ ਬੰਦਾ ਸਿੰਘ ਬਹਾਦਰ ਦੇ ਰਾਜ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ?
ਹੂੰ।
ਬੰਦਾ ਸਿੰਘ ਬਹਾਦਰ ਦਾ ਉਹ ਰਾਜ ਜਿਹਦੇ ਵਿੱਚ ਜਗੀਰਦਾਰਾਂ ਤੋਂ ਜ਼ਮੀਨਾਂ ਖੋਹ ਕੇ ਮੁਜ਼ਾਰੇ ਕਿਸਾਨਾਂ ਨੂੰ ਉਹਨਾਂ ਦੇ ਮਾਲਕ ਬਣਾਇਆ ਗਿਆ, ਬੇਜ਼ਮੀਨੇ ਲੋਕ ਜਿਹੜੇ ਹਜ਼ਾਰਾਂ ਸਾਲਾਂ ਤੋਂ ਬੇਜ਼ਮੀਨੇ ਸੀ ਉਹਨਾਂ ਨੂੰ ਵੀ ਜ਼ਮੀਨ ਵਾਲੇ ਬਣਾਇਆ ਗਿਆ।
ਹੂੰ। ਜੀ।
ਤੇ ਤੀਜਾ ਜਿਹੜਾ ਸਾਡਾ ਕੰਸੈਪਟ ਲਿਆਂਦਾ ਜਾ ਰਿਹਾ ਉਹ ਸ੍ਰੀ ਗੁਰੂ ਰਵਿਦਾਸ ਦਾ ਕੰਸੈਪਟ ਆ, ਬੇਗਮਪੁਰੇ ਦਾ ਕੰਸੈਪਟ, ਜਿਹਦੇ ਵਿੱਚ ਸਾਰੇ ਲੋਕ ਬਰਾਬਰ ਹੋਣਗੇ, ਜਿਹਦੇ ਵਿੱਚ ਕੋਈ ਬੇਜ਼ਮੀਨਾ ਨਹੀਂ ਹੋਊ, ਜਿਹਦੇ 'ਚ ਕੋਈ ਲਿੰਗਕ ਵਿਤਕਰਾ ਨਹੀਂ ਹੋਊ, ਜਿਹਦੇ ਵਿੱਚ ਕੋਈ ਊਚ ਨੀਚ ਨਹੀਂ ਹੋਊ, ਜਾਤ ਪਾਤ ਨਹੀਂ ਹੋਊਗੀ ਤੇ ਸਾਰਿਆਂ ਦੇ ਵਿੱਚ ਜ਼ਮੀਨ ਦੀ ਤੇ ਪੈਦਾਵਾਰੀ ਸਾਧਨਾਂ ਦੀ ਬਰਾਬਰ ਵੰਡ ਹੋਊ ਤੇ ਸਾਂਝਾ ਸਮਾਜ ਹੋਊ।
ਹੂੰ। ਹੂੰ। ਜੀ। ਹੂੰ।
ਅਜਿਹੇ ਰਾਜ ਦੀ ਜਿਹੜੀ ਸਥਾਪਨਾ ਉਹ ਬੇਗਮਪੁਰੇ ਦੀ ਹੋਊਗੀ।
ਲੋਕ ਕਿਵੇਂ ਐ ਯਕੀਨ ਕਰ ਲੈਣਗੇ? ਪਹਿਲਾਂ ਵੀ ਤੁਸੀਂ ਇਹੋ ਜਿਹਾ ਕੁਝ ਕੀਤਾ ਹੈ, ਕੋਈ ਮਾਡਲ ਸਥਾਪਿਤ ਕੀਤਾ ਜਿਹਦੇ ਆਧਾਰ ਤੇ ਲੋਕ ਯਕੀਨ ਕਰਨ ਵੀ ਤੁਹਾਡੀਆਂ ਗੱਲਾਂ ਸੱਚੀਆਂ ਨੇ, ਇਹ ਲਾਗੂ ਹੋ ਸਕਦੀਆਂ?
ਦੇਖੋ, ਅਸਲ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੇ ਕਾਨੂੰਨ ਦੀ ਕਿਤਾਬ ਦਰਸਾਈ ਜਾਂਦੀ ਹੈ, ਚਾਹੇ ਕਾਨੂੰਨ ਸਾਡੇ ਲਈ ਵੱਖਰੇ ਵੱਖਰੇ ਸਮੇਂ ਦੇ ਵਿੱਚ ਬਣੇ, ਸਟਰਗਲਾਂ ਹੋਈਆਂ, ਲੋਕ ਲੜੇ ਤੇ ਕਾਨੂੰਨ ਬਣ ਗਏ, ਪਰ ਕਾਨੂੰਨ ਓਨਾ ਸਮਾਂ ਕੁਝ ਨਹੀਂ ਹੈ ਜਿੰਨਾ ਸਮਾਂ ਉਹ ਲਾਗੂ ਨਹੀਂ ਹੁੰਦੇ।
ਜੀ। ਹੂੰ। ਜੀ।
ਪੰਜਾਬ ਦੇ ਵਿੱਚ ਉੱਨੀ ਸੌ ਚੌਂਹਠ ਦੇ ਵਿੱਚ ਕਾਨੂੰਨ ਬਣਦਾ ਕਿ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਸਾਡੇ ਲੋਕਾਂ ਨੂੰ ਦਿੱਤਾ ਜਾਊਗਾ।
ਹੂੰ।
ਹਰ ਸਾਲ ਆਹ ਸੀਜ਼ਨ ਦੇ ਦਰਮਿਆਨ ਬੋਲੀਆਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਬੋਲੀਆਂ ਇਕੱਠੇ ਹੋ ਕੇ ਪੰਚਾਇਤਾਂ ਤੋੜਦੀਆਂ ਨੇ, ਸਾਡੇ ਲੋਕਾਂ ਦੇ ਨਾਲ ਜ਼ਮੀਨਾਂ ਤੋੜੀਆਂ ਜਾਂਦੀਆਂ ਨੇ ਤੇ ਜ਼ਮੀਨਾਂ ਜਾ ਕੇ ਕੋਈ ਹੋਰ ਵਾਹ ਲੈਂਦਾ।
ਹੂੰ। ਜੀ।
ਪਰ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ ਦੋ ਹਜ਼ਾਰ ਚੌਦਾਂ ਦੇ ਵਿੱਚ, ਜਦੋਂ ਸਾਡੇ ਲੋਕਾਂ ਨੇ ਵੱਡੇ ਪੱਧਰ 'ਤੇ ਇਕੱਠੇ ਹੋ ਕੇ ਇਹ ਜ਼ਮੀਨਾਂ ਪ੍ਰਾਪਤ ਕਰਨ ਲਈ ਸੰਘਰਸ਼ ਕੀਤਾ ਤੇ ਲੋਕਾਂ ਸਾਹਮਣੇ ਬਲਦ ਕਲਾਂ ਦੇ ਵਿੱਚ ਜ਼ਮੀਨ ਲੈ ਕੇ ਸਾਂਝੀ ਖੇਤੀ ਦਾ ਇੱਕ ਮਾਡਲ ਲਿਆ ਕੇ ਰੱਖਿਆ ਤੇ ਉਸ ਮਾਡਲ ਨੂੰ ਅਪਣਾਉਂਦੇ ਹੋਏ ਅੱਜ ਪੰਜਾਬ ਦੇ ਸੈਂਕੜੇ ਪਿੰਡਾਂ ਦੇ ਹਜ਼ਾਰਾਂ ਲੋਕ ਹਜ਼ਾਰਾਂ ਏਕੜ ਜ਼ਮੀਨ ਦੇ ਉੱਪਰ ਕਾਬਜ਼ ਨੇ ਤੇ ਸਾਂਝੀ ਖੇਤੀ ਆ ਜਿਹੜੀ ਕਰ ਰਹੇ ਨੇ ਤੇ ਉਹਨਾਂ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਜਿਹੜਾ ਬਦਲਾਅ ਆਇਆ, ਜਿਹੜਾ ਕਿ ਬਲਦ ਕਲਾਂ ਦੀ ਸਾਂਝੀ ਖੇਤੀ ਦੇ ਮਾਡਲ ਤੋਂ ਬਾਅਦ ਆਇਆ।
ਜੀ। ਜੀ। ਜੀ।
ਇਸ ਤੋਂ ਬਿਨਾਂ ਨਜ਼ੂਲ ਜ਼ਮੀਨਾਂ ਦੀ ਮਾਲਕੀ ਦੇ ਮਸਲੇ ਨੂੰ ਲੈ ਕੇ ਲਗਾਤਾਰ ਲੜਾਈ ਦਿੱਤੀ ਹੈ ਅਤੇ ਮਾਲਕੀ ਨੂੰ ਲੈ ਕੇ ਅੱਜ ਵੀ ਜਿਹੜਾ ਲੜਾਈ ਆ ਉਹ ਲੜ ਰਹੇ ਹਾਂ, ਅਤੇ ਪਲਾਟਾਂ ਦੇ ਮਸਲੇ ਨੂੰ ਲੈ ਕੇ ਲੜਾਈ ਲਈ ਲੜੀ ਜਾ ਰਹੀ ਆ। ਲਾਲ ਲਕੀਰ ਅੰਦਰ ਆਉਂਦੇ ਘਰਾਂ ਦੇ ਮਾਲਕੀ ਨੂੰ ਲੈ ਕੇ ਵੱਡਾ ਸੰਘਰਸ਼ ਕੀਤਾ। ਤਾਂ ਦਲਿਤਾਂ ਦੇ ਜ਼ਮੀਨਾਂ ਨਾਲ ਜੁੜੇ ਹੋਏ ਅਤੇ ਘਰਾਂ ਨਾਲ ਜੁੜੇ ਹੋਏ ਮਸਲੇ ਨੂੰ ਲੈ ਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪਿਛਲੇ ਲੰਮੇ ਸਮੇਂ ਤੋਂ ਲੜਦੀ ਆ ਰਹੀ ਆ।
ਜੀ।
ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਅੱਜ ਤੱਕ ਸੈਂਕੜੇ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਘੋਲ ਨੂੰ ਲੈ ਕੇ ਸੰਘਰਸ਼ਾਂ ਦੇ ਅਖਾੜੇ ਬਣੇ ਹੋਏ ਨੇ। ਅਤੇ ਹੁਣ ਇਸ ਤੋਂ ਅੱਗੇ ਵਧਦੇ ਹੋਏ ਇਸ ਉੱਨੀ ਸੌ ਬਹੱਤਰ ਦੇ ਉਹ ਕਾਨੂੰਨ ਨੂੰ ਚੱਕ ਕੇ ਲਿਆਏ ਨੇ, ਜਿਹਨੂੰ ਹਜੇ ਤੱਕ ਰੱਦੀ ਦੀ ਟੋਕਰੀ ਦੇ ਵਿੱਚ ਦਫਨਾ ਕੇ ਰੱਖਿਆ ਗਿਆ ਸੀ ਬਈ ਇਹ ਫਾਈਲਾਂ ਕਦੇ ਉੱਪਰ ਨਹੀਂ ਆਉਣੀਆਂ ਚਾਹੀਦੀਆਂ।
ਹੂੰ। ਜੀ। ਹੂੰ।
ਪਰ ਪੰਜਾਬ ਦੇ ਲੋਕਾਂ ਨੇ ਦੇਖਿਆ ਕਿ ਪੈਦਾਵਾਰੀ ਸਾਧਨਾਂ ਦੇ ਵਿੱਚੋਂ ਜਿੰਨਾ ਸਮਾਂ ਕਾਣੀ ਵੰਡ ਨਹੀਂ ਖਤਮ ਹੁੰਦੀ, ਓਨਾ ਸਮਾਂ ਸਾਡੇ ਦਲਿਤਾਂ ਦੀ, ਬੇਜ਼ਮੀਨੇ ਲੋਕਾਂ ਦੀ ਅਤੇ ਛੋਟੇ ਕਿਸਾਨਾਂ ਦੀ ਮੁਕਤੀ ਆ ਜਿਹੜੀ ਸੰਭਵ ਨਹੀਂ ਹੋ ਸਕਦੀ।
ਹੂੰ।
ਸੋ ਉਸ ਮੁਕਤੀ ਨੂੰ ਕਰਾਉਣ ਦੇ ਲਈ, ਉਸ ਕਾਨੂੰਨ ਨੂੰ ਲਾਗੂ ਕਰਾਉਣ ਦੇ ਲਈ ਅੱਜ ਪੰਜਾਬ ਦੇ ਦਲਿਤ, ਮਜ਼ਦੂਰ ਅਤੇ ਛੋਟੇ ਕਿਸਾਨ ਮਾਲਵੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਰਹੇ ਨੇ, ਵੱਖ-ਵੱਖ ਪਿੰਡਾਂ 'ਚ ਇਕੱਠ ਹੋ ਰਹੇ ਨੇ, ਲੋਕ ਲੰਗਰਾਂ ਦੀ ਤਿਆਰੀ ਕਰ ਰਹੇ ਨੇ ਅਤੇ ਪਿੰਡਾਂ ਦੇ ਵਿੱਚ ਲਿਸਟਾਂ ਬਣ ਰਹੀਆਂ ਨੇ ਅਤੇ ਉਸ ਗੁਰੂ ਰਵਿਦਾਸ ਜੀ ਦੇ ਬੇਗਮਪੁਰੇ ਦੀ ਸਥਾਪਨਾ ਦੇ ਵਿੱਚ ਆਪਣਾ ਹਿੱਸਾ ਪਾਉਣ ਦੇ ਲਈ ਅਤੇ ਉਸ ਨਗਰ ਦਾ ਹਿੱਸਾ ਬਣਨ ਲਈ ਲੋਕਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ।
ਜੀ।
ਅਤੇ ਅਸੀਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਸ ਗੁਰੂ ਰਵਿਦਾਸ ਦੇ ਨਗਰ ਦਾ ਹਿੱਸਾ ਤਾਂ ਹੀ ਬਣਿਆ ਜਾ ਸਕਦਾ ਜੇ ਬਾਬਾ ਜੀਵਨ ਸਿੰਘ ਦੀ ਕੁਰਬਾਨੀ ਦੀ ਉਸ ਭਾਵਨਾ ਨਾਲ ਲੈਸ ਹੋ ਕੇ ਤਿਆਰੀ ਕਰਕੇ ਆਵਾਂਗੇ ਅਤੇ ਉਹਨਾਂ ਦੀ ਲੀਹ ਦੇ ਉੱਪਰ ਚੱਲਾਂਗੇ, ਅਤੇ ਤਾਂ ਹੀ ਜਿਹੜਾ ਸਾਡੇ ਰਹਿਬਰਾਂ ਦਾ ਉਹ ਬੇਗਮਪੁਰਾ ਉਹਦੀ ਸਥਾਪਨਾ ਹੋ ਸਕਦੀ।
ਅੱਛਾ, ਤੁਸੀਂ ਪੰਚਾਇਤੀ ਜ਼ਮੀਨਾਂ ਦੀ ਗੱਲ ਕੀਤੀ ਆ, ਹੁਣ ਤੱਕ ਵੀ ਜਿਹੜੇ ਮਜ਼ਦੂਰ ਨੇ ਸਟਰਗਲ ਕਰ ਕਰ ਰਹੇ ਨੇ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ, ਕਾਫੀ ਝੜਪਾਂ ਹੋਈਆਂ ਇਹਦੇ ਤੇ। ਹੁਣ ਜਿਵੇਂ ਤੁਸੀਂ ਬੇਗਮਪੁਰਾ ਤਾਂ ਉਸ ਤੋਂ ਵੀ ਵੱਡੀ ਗੱਲ ਆ, ਤੇ ਹੁਣ ਤੁਹਾਨੂੰ ਲੱਗਦਾ ਵੀ ਜਿਹੜੀ ਸਰਕਾਰ ਆ, ਪ੍ਰਸ਼ਾਸਨ ਆ, ਉਹ ਇਹਦੇ ਵਿੱਚ ਕੋਈ ਅੜਿੱਕਾ ਨਹੀਂ ਪਾਊਗੀ?
ਦੇਖੋ, ਅਸਲ ਦੇ ਵਿੱਚ ਲੋਕਾਂ ਨੂੰ ਪੰਚਾਇਤੀ ਜ਼ਮੀਨਾਂ ਤੋਂ ਆਪਣੀ ਮੁਕਤੀ ਦਾ ਇੱਕ ਰਾਹ, ਜਿਵੇਂ ਮੈਂ ਪਹਿਲਾਂ ਵੀ ਗੱਲ ਆਖੀ ਆ, ਉਹ ਦਿਸ ਚੁੱਕਿਆ ਸੀ ਕਿ ਜੇ ਜ਼ਮੀਨ ਜਿਹਦੇ ਕੋਲ ਜ਼ਮੀਨ ਆ ਪੰਜਾਬ ਦੇ ਅੰਦਰ ਬੁੱਕਤ ਸਮਾਜਿਕ ਪੱਧਰ ਦੇ ਉੱਪਰ, ਆਰਥਿਕ ਪੱਧਰ ਦੇ ਉੱਪਰ ਉਸ ਬੰਦੇ ਦੀ ਬੁੱਕਤ ਆ।
ਜੀ। ਜੀ।
ਅਤੇ ਇੱਕ ਸਾਲ ਵਾਸਤੇ ਜ਼ਮੀਨ ਲੈਣ ਵਾਸਤੇ ਅਤੇ ਜਿਹੜੀ ਕਿ ਪੰਚਾਇਤੀ ਜ਼ਮੀਨ ਆ ਸਰਕਾਰੀ ਖਾਤੇ ਦੇ ਵਿੱਚ ਬੋਲਦੀ ਆ, ਜੇ ਸਾਡੇ ਲੋਕ ਸਿਰ ਪੜਵਾ ਸਕਦੇ ਨੇ, ਸਾਡੇ ਲੋਕ ਜੇਲ੍ਹਾਂ ਜਾ ਸਕਦੇ ਨੇ ਅਤੇ ਸਾਡੇ ਲੋਕ ਕੁਰਬਾਨੀਆਂ ਦੇ ਸਕਦੇ ਨੇ, ਜਾਨਾਂ ਦੇ ਸਕਦੇ ਨੇ, ਤਾਂ ਫਿਰ ਪੱਕੀ ਜ਼ਮੀਨ ਲੈਣ ਵਾਸਤੇ ਜਿਹਦਾ ਟੁਕੜਾ ਸਾਡੇ ਪੱਕੇ ਤੌਰ ਦੇ ਉੱਪਰ ਨਾ ਚੜ੍ਹਨਾ, ਉਸ ਵਾਸਤੇ ਸਾਡੇ ਲੋਕ ਕਿਉਂ ਨਹੀਂ ਤਿਆਰ ਹੋਣਗੇ?
ਜੀ। ਹੂੰ। ਹੂੰ। ਜੀ।
ਇੱਕ ਤਾਂ ਇਹ ਆ ਵੀ ਇੱਕ ਪੱਖ ਇਹ ਆ ਕਿ ਸਾਡੇ ਲੋਕ ਤਰ ਤਿਆਰ ਬਰ ਤਿਆਰ ਨੇ। ਜਿਹੜੇ ਵੀ ਪਿੰਡ ਦੇ ਵਿੱਚ ਅੱਜ ਤੱਕ ਅਸੀਂ ਗਏ ਹਾਂ, ਜ਼ਮੀਨ ਦੇ ਮਸਲੇ ਨੂੰ ਲੈ ਕੇ ਗਏ, ਕਦੇ ਵੀ ਸਾਡੇ ਲੋਕਾਂ ਨੇ ਪਿੱਠ ਨਹੀਂ ਵਿਖਾਈ ਹੈਗੀ, ਕਿਉਂਕਿ ਸਾਡੀ ਜਿਹੜੀ ਫੌਜ ਆ ਉਹ ਬਾਬਾ ਜੀਵਨ ਸਿੰਘ ਵਾਲੀ ਫੌਜ ਆ।
ਜੀ। ਹੂੰ। ਜੀ।
ਉਹ ਕੋਈ ਮਾੜਕੂ ਫੌਜ ਨਹੀਂ ਹੈਗੀ।
ਹੂੰ
ਸਾਡੇ ਲੋਕ ਜਿੱਥੇ ਵੀ ਗਏ ਨੇ, ਅੱਗੇ ਵਧੇ ਨੇ। ਉਹਦੇ ਲਈ ਚਾਹੇ ਉਹਨਾਂ ਨੇ ਸਿਰ ਪੜਵਾਉਣੇ ਪਏ, ਚਾਹੇ ਜੇਲ੍ਹਾਂ ਜਾਣਾ ਹੋਵੇ, ਚਾਹੇ ਜਾਨ ਦੇਣ ਤੱਕ, ਜਿਹੜਾ ਸਾਡੇ ਲੋਕਾਂ ਨੇ ਉਹ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਸਾਡੇ ਲੋਕਾਂ ਨੇ ਜਿੱਤਾਂ ਪ੍ਰਾਪਤ ਨੇ ਜਿਹੜੀਆਂ ਕੀਤੀਆਂ ਨੇ।
ਹੂੰ ਜੀ।
ਅਸੀਂ ਮੰਨਦੇ ਹਾਂ ਵੀ ਪ੍ਰਸ਼ਾਸਨ ਅਤੇ ਸਟੇਟ ਵੱਡੀ ਆ, ਸਰਕਾਰਾਂ ਵੱਡੀਆਂ ਨੇ, ਉਹਨਾਂ ਕੋਲ ਸਾਡੇ ਨਾਲੋਂ ਵੱਧ ਫੋਰਸ ਆ, ਉਹ ਰੋਕ ਸਕਦੇ ਨੇ, ਪਰ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਆਪਦਾ ਜ਼ੋਰ ਲਾਵੇ, ਅਸੀਂ ਆਪਦਾ ਜ਼ੋਰ ਲਾਵਾਂਗੇ।
ਜੀ। ਹੂੰ ਹੂੰ
ਕਿਉਂਕਿ ਪੱਖ ਇੱਕ ਪਾਸੇ ਇਹ ਆ ਵੀ ਇੱਕ ਪਾਸੇ ਹਿੰਦੂ ਰਾਸ਼ਟਰ ਵਸਾਉਣ ਵਾਸਤੇ ਸਰਕਾਰ ਵੀ ਮਨਜ਼ੂਰੀ ਦੇ ਰਹੀ ਆ।
ਜੀ।
ਉੱਥੇ ਜਦੋਂ ਹਿੰਦੂ ਰਾਸ਼ਟਰ ਦੀ ਨੀਂਹ ਰੱਖੀ ਗਈ ਆ ਤਾਂ ਸਰਕਾਰ ਨੇ ਕੋਈ ਨੋਟਿਸ ਨਹੀਂ ਲਿਆ। ਉਹਨਾਂ ਨੂੰ ਫੰਡਿੰਗ ਵੀ ਕੀਤੀ ਜਾਂਦੀ ਆ, ਉਹ ਪਲਾਟ ਵੀ ਕੱਟਦੇ ਨੇ, ਉਹ ਸ਼ਰੇਆਮ ਐਲਾਨ ਵੀ ਕਰਦੇ ਨੇ ਅਤੇ ਕੋਈ ਉਹਨਾਂ ਨੂੰ ਰੋਕ ਟੋਕ ਨਹੀਂ।
ਹੂੰ ਜੀ।
ਪਰ ਦੂਜੇ ਪਾਸੇ ਜਦੋਂ ਅਸੀਂ ਦਲਿਤ ਲੋਕ, ਇੱਥੇ ਦੇ ਮਜ਼ਦੂਰ ਲੋਕ, ਬੇਜ਼ਮੀਨੇ ਲੋਕ, ਜਦੋਂ ਅਸੀਂ ਇੱਥੇ ਦੇ ਪੈਦਾਵਾਰੀ ਸਾਧਨਾਂ ਦੇ ਵਿੱਚੋਂ ਆਪਣੀ ਬਰਾਬਰ ਹਿੱਸੇਦਾਰੀ ਦੀ ਮੰਗ ਕਰਦੇ ਹਾਂ ਤਾਂ ਧੜਾਧੜ ਉਹਨਾਂ ਦੇ ਉੱਪਰ ਪਰਚੇ ਪਾਏ ਜਾਂਦੇ ਨੇ।
ਹੂੰ ਜੀ।
ਅਸੀਂ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਲੈਣ ਪਿੱਛੇ ਵੀ ਜਦੋਂ ਤੁਰੇ ਸੀ ਤਾਂ ਉਦੋਂ ਵੀ ਸਰਕਾਰ ਨੇ ਸਮੇਂ ਸਮੇਂ ਦੇ ਵਿੱਚ ਧੱਕਾ ਕੀਤਾ ਵੀ ਇਹਨਾਂ ਨੂੰ ਜ਼ਮੀਨਾਂ ਵਾਲੇ ਪਾਸੇ ਨਾ ਤੁਰਨ ਦਿੱਤਾ ਜਾਵੇ, ਇਹਨਾਂ ਨੂੰ ਸਿਰਫ ਨਰੇਗਾ ਵਾਲੇ ਪਾਸੇ ਜਾਂ ਆਟਾ ਦਾਲ ਸਕੀਮ ਵਾਲੀਆਂ ਲਾਈਨਾਂ 'ਤੇ ਲਾ ਕੇ ਰੱਖਿਆ ਜਾਵੇ।
ਹੂੰ ਹੂੰ ਹੂੰ
ਸਰਕਾਰ ਦੇ ਉਹਨਾਂ ਨੋਟੀਫਿਕੇਸ਼ਨਾਂ ਮੁਤਾਬਕ, ਸੰਵਿਧਾਨਕ ਹੱਕ ਮੁਤਾਬਕ ਤੀਜਾ ਹਿੱਸਾ ਜਿਹੜਾ ਲੈਣ ਵਾਸਤੇ ਵੀ ਸਾਨੂੰ ਸੰਘਰਸ਼ ਕਰਨਾ ਪਿਆ। ਤਾਂ ਅਸੀਂ ਮੰਨਦੇ ਹਾਂ ਵੀ ਜਦੋਂ ਇਹ ਕਾਨੂੰਨ ਨੂੰ ਲਾਗੂ ਕਰਾਉਣਾ, ਇਹਦੇ ਵਾਸਤੇ ਇੱਦੂ ਕਈ ਗੁਣਾ ਕੁਰਬਾਨੀਆਂ ਦੇਣੀਆਂ ਪੈਣਗੀਆਂ, ਇੱਦੂ ਕਈ ਗੁਣਾ ਜਿਹੜਾ ਉਦੋਂ ਵੱਧ ਤਿਆਰੀ ਕਰਨੀ ਪੈਣੀ ਆ, ਉਦੋਂ ਵੱਧ ਜਿਹੜਾ ਖੂਨ ਆ ਉਹ ਡੋਲ੍ਹਣਾ ਪੈਣਾ।
ਜੀ।
ਪਰ ਸਾਡੇ ਲੋਕ ਇਹਦੇ ਲਈ ਫਿਰ ਵੀ ਤਿਆਰ ਬਰ ਤਿਆਰ ਨੇ, ਕਿਉਂਕਿ ਅੱਜ ਇਤਿਹਾਸ ਆ ਇੱਕ ਸਿਰਜਿਆ ਜਾ ਰਿਹਾ ਮਾਲਵੇ ਦੀ ਧਰਤੀ ਦੇ ਵਿੱਚ।
ਹੂੰ ਹੂੰ
ਜਿਹੜੇ ਸੰਕਲਪ ਦੀ ਗੱਲ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਉਹ ਸਮੇਂ ਦੇ ਵਿੱਚ ਗੁਰੂ ਰਵਿਦਾਸ ਨੇ ਕੀਤੀ ਸੀ, ਜਦੋਂ ਸਾਡੇ ਲੋਕਾਂ ਨੂੰ ਬੋਲਣ ਦਾ ਅਧਿਕਾਰ ਨਹੀਂ ਸੀ, ਸਾਡੇ ਉਹ ਲੋਕਾਂ ਨੂੰ ਰੱਬ ਦਾ ਨਾਮ ਲੈਣ ਦਾ ਅਧਿਕਾਰ ਨਹੀਂ ਸੀ, ਸੁਣਨ ਦਾ ਅਧਿਕਾਰ ਵੀ ਨਹੀਂ ਸੀ।
ਹੂੰ ਹੂੰ
ਜੇ ਕੋਈ ਕਹਿੰਦਾ ਸੀ ਤਾਂ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਪਰ ਉਹ ਸਮੇਂ ਦੇ ਵਿੱਚ ਵੀ ਗੁਰੂ ਰਵਿਦਾਸ ਬੋਲੇ ਅਤੇ ਸਾਂਝੇ ਸਮਾਜ ਦੀ ਗੱਲ ਕੀਤੀ, ਅਤੇ ਅੱਜ ਸਾਡੇ ਸਾਹਮਣੇ ਫਿਰ ਵੀ ਇੰਨਾ ਸਮਾਂ ਲੜਨ ਤੋਂ ਬਾਅਦ ਬੀ ਆਰ ਅੰਬੇਦਕਰ ਲੜੇ, ਵੱਖ ਵੱਖ ਸਮੇਂ ਦੇ ਵਿੱਚ ਸਾਡੇ ਆਗੂ ਲੜੇ, ਕੁਰਬਾਨੀਆਂ ਦਿੱਤੀਆਂ, ਤਾਂ ਅੱਜ ਸਾਡੇ ਕੋਲ ਇੰਨਾ ਕੁ ਅਧਿਕਾਰ ਆ, ਅਸੀਂ ਇਕੱਠੇ ਹੋ ਕੇ ਬੈਠ ਕੇ ਮੀਟਿੰਗ ਕਰ ਸਕਦੇ ਹਾਂ, ਅਸੀਂ ਗੱਲਬਾਤ ਕਰ ਸਕਦੇ ਹਾਂ, ਅਸੀਂ ਮੁਜ਼ਾਹਰਾ ਕਰ ਸਕਦੇ ਹਾਂ।
ਹੂੰ
ਤਾਂ ਇੰਨੇ ਅਧਿਕਾਰ ਮਿਲੇ ਹੋਇਆਂ ਦਾ ਤਾਂ ਹੀ ਅੱਜ ਦੇ ਟਾਈਮ ਦੇ ਵਿੱਚ ਸਾਡੇ ਲਈ ਕੋਈ ਫਲ ਮਿਲ ਸਕਦਾ ਜੇ ਅਸੀਂ ਉਸ ਲਹਿਰ ਨੂੰ ਅੱਗੇ ਵਧਾ ਸਕੀਏ ਅਤੇ ਉਸ ਮੁਕਤੀ ਵਾਲੇ ਪਾਸੇ ਨੂੰ ਵੱਧ ਸਕੀਏ।
ਕੀ ਕਾਰਨ ਸਮਝਦੇ ਹੋ ਭਗਵੰਤ ਮਾਨ ਸਰਕਾਰ ਜਿਹੜੀ ਕੰਮੀਆਂ ਦਾ ਵਿਹੜਾ ਗੀ ਮਤਲਬ ਗੀਤ ਗਾਉਂਦੀ ਹੁੰਦੀ ਸੀ, ਕਮੀ ਚ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਪਰ ਇੱਕ ਵੀ ਐਲਾਨ ਭਗਵੰਤ ਮਾਨ ਨੇ ਮਜ਼ਦੂਰਾਂ ਦੇ ਪੱਖੀ ਕੀਤਾ ਨਹੀਂ?
ਦੇਖੋ, ਅਸਲ ਦੇ ਵਿੱਚ ਜਿਹੜੀ ਅੱਜ ਦੀ ਸਰਕਾਰ ਆ, ਇਹਦਾ ਕਿਰਦਾਰ ਆ, ਅਸੀਂ ਸਮਝਦੇ ਹਾਂ ਵੀ ਕੋਈ ਵੱਖਰਾ ਕਿਰਦਾਰ ਨਹੀਂ ਹੈ।
ਹੂੰ ਹੂੰ
ਚਾਹੇ ਸਾਡੇ ਵੀ ਲੋਕਾਂ ਨੇ ਬਦਲਾਓ ਦੇ ਨਾਂ ਦੇ ਉੱਪਰ ਇਹਨਾਂ ਨੂੰ ਲੈ ਕੇ ਆਂਦਾ ਵੱਡੇ ਪੱਧਰ ਦੇ ਉੱਪਰ, ਪਰ ਜਿਵੇਂ ਦਾ ਅਕਾਲੀਆਂ ਦਾ ਰਿਹਾ, ਕਾਂਗਰਸੀਆਂ ਦਾ ਰਿਹਾ ਜਾਂ ਸਾਡੇ ਸੀ ਐਮ ਚੰਨੀ ਦਾ ਰਿਹਾ ਜਿਹੜਾ ਸਾਡੀ ਜਾਤ ਦੇ ਵਿੱਚੋਂ ਬਣਿਆ, ਉਹੀ ਕਿਰਦਾਰ ਆ ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਕਿਰਦਾਰ ਸਮਝਦੇ ਹਾਂ।
ਜੀ।
ਇੱਥੇ ਇਕੱਲੀ ਰਾਜ ਕਰਿੰਦੀਆਂ ਸਰਕਾਰਾਂ ਨਹੀਂ, ਇੱਥੇ ਦੀ ਵੱਡੇ ਪੱਧਰ ਦੀ ਜਿਹੜੀ ਉਹ ਭੂਮੀਪਤੀ ਜਮਾਤ ਵੀ ਆ, ਉਹ ਵੀ ਰਾਜ ਕਰਦੀ ਆ।
ਹੂੰ
ਉਹਨਾਂ ਦਾ ਵੀ ਕਿਤੇ ਨਾ ਕਿਤੇ ਰੋਲ ਆ ਜਿਹੜਾ ਅਦਾ ਹੁੰਦਾ ਗਾ। ਇੱਥੇ ਵੱਡੀ ਅਫਸਰਸ਼ਾਹੀ ਜਿਹੜੀ ਉਸ ਜ਼ਮੀਨਾਂ ਦੇ ਉੱਪਰ ਕਾਬਜ਼ ਆ ਅਤੇ ਇੱਥੇ ਦੇ ਪੈਦਾਵਾਰੀ ਜਿਹੜੇ ਸਾਧਨ ਨੇ ਉਹਨਾਂ ਦੇ ਉੱਪਰ ਨਾਕ ਕੁੰਡਲੀ ਮਾਰੀ ਬੈਠੀ ਆ, ਕਿਉਂਕਿ ਉਹ ਸਰਕਾਰਾਂ ਚਲਾਉਂਦੇ ਨੇ।
ਜੀ ਜੀ
ਕਿਉਂਕਿ ਅਸੀਂ ਇਹ ਗੱਲ ਉਦੋਂ ਦੇਖੀ ਜਦੋਂ ਚਰਨਜੀਤ ਚੰਨੀ ਨੇ ਮੀਟਿੰਗ ਦੇ ਵਿੱਚ ਸਾਡੇ ਨਾਲ ਇਹ ਤਾਂ ਕਹਿਤਾ ਵੀ ਮੈਂ ਪੰਜਾਬ ਦੇ ਅੰਦਰ ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਲੈਂਡ ਸੀਲਿੰਗ ਐਕਟ ਤਹਿਤ ਜਿੰਨੀ ਜ਼ਮੀਨ ਆ ਉਹਦੀ ਲਿਸਟਾਂ ਮੰਗਵਾਓ, ਪਰ ਹੱਥ ਨੂੰ ਉਹਦੀ ਬਾਂਹ ਮਰੋੜ ਕੇ ਦੂਜੇ ਪਾਸੇ ਲਾਤੀ ਅਤੇ ਉਹ ਨੋਟਿਸ ਆ ਜਿਹੜਾ ਉਹਨੂੰ ਵਾਪਸ ਲੈਣਾ ਪੈ ਗਿਆ।
ਹੂੰ ਜੀ
ਇਹ ਇਕੱਲੀ ਚਰਨਜੀਤ ਚੰਨੀ 'ਤੇ ਨਹੀਂ ਢੁਕਦੀ, ਇਹ ਇੱਦੂ ਪਹਿਲਾਂ ਜਿਹੜਾ ਕੈਪਟਨ ਅਮਰਿੰਦਰ ਨੇ ਵੀ ਨੋਟਿਸ ਕੱਢਿਆ ਪੰਜਾਬ ਦੇ ਵਿੱਚ ਵੀ ਮੈਨੂੰ ਦੱਸਿਆ ਜਾਵੇ ਵੀ ਲੈਂਡ ਸੀਲਿੰਗ ਐਕਟ ਤਹਿਤ ਕਿੰਨੀ ਜ਼ਮੀਨ ਪੰਜਾਬ ਦੇ ਵਿੱਚ ਵਾਧੂ ਪਈ ਆ, ਤਾਂ ਉਹ ਨੋਟਿਸ ਆ ਜਿਹੜਾ ਉਹਨੇ ਚਾਰ ਦਿਨ ਬਾਅਦ ਵਾਪਸ ਲੈ ਲਿਆ ਅਤੇ ਚਰਨਜੀਤ ਚੰਨੀ ਤੋਂ ਆਥਣ ਨੂੰ ਕਰਾ ਲਿਆ।
ਜੀ ਜੀ
ਅਤੇ ਭਗਵੰਤ ਮਾਨ ਇਹ ਮਸਲੇ ਉੱਪਰ ਪੈਰ ਲਾ ਕੇ ਸਾਡੇ ਲੋਕਾਂ ਦੇ ਵਿੱਚ ਜ਼ਮੀਨਾਂ ਵੰਡਾ ਦੂ, ਇੰਨੇ ਜੋਗਾ ਭਗਵੰਤ ਮਾਨ ਵੀ ਹੈ ਨਹੀਂ ਗਾ। ਸਾਨੂੰ ਪਤਾ, ਅਸੀਂ ਮੰਨਦੇ ਹਾਂ ਵੀ ਜਿੱਥੇ ਉਹ ਸੀ ਉੱਥੇ ਭਗਵੰਤ ਮਾਨ ਆ।
ਹੂੰ ਹੂੰ
ਲੜਾਈ ਸਾਡੀ ਇੱਥੇ ਦੀ ਸੱਤਾ ਦੇ ਉੱਪਰ ਕਾਬਜ਼ ਜਿਹੜੀ ਭੂਮੀਪਤੀ ਜਮਾਤ, ਇੱਥੇ ਦੇ ਜਿਹੜੇ ਰਾਜ ਕਰਿੰਦੀਆਂ ਸਰਕਾਰਾਂ ਅਤੇ ਹੋਰ ਧਨਾੜ ਚੌਧਰੀਆਂ ਦੇ ਨਾਲ ਆ, ਉਹ ਪਿੰਡ ਪੱਧਰ ਤੱਕ ਪਏ ਨੇ।
ਹੂੰ
ਇਹਨਾਂ ਸਾਰਿਆਂ ਦੇ ਨਾਲ ਜਿਹੜੀ ਸਾਂਝੇ ਰੂਪ ਦੇ ਵਿੱਚ ਇੱਥੇ ਦੀ ਜਿਹੜੀ ਵਿਸ਼ਾਲ ਕਿਰਤੀ ਲੋਕ ਨੇਗੇ, ਜਿਨ੍ਹਾਂ ਦੇ ਕੋਲ ਅੱਜ ਕੁਛ ਵੀ ਨਹੀਂ ਹੈ, ਜਿਹ 'ਚ ਬੇਜ਼ਮੀਨੇ ਲੋਕ ਨੇ, ਦਲਿਤ ਨੇ, ਮਜ਼ਦੂਰ ਨੇ, ਛੋਟੀ ਕਿਸਾਨੀ ਆ ਜਿਹੜੀ ਲਗਾਤਾਰ ਕਰਜ਼ੇ 'ਚ ਹੋ ਕੇ ਹੋਰ ਸੁੰਗੜ ਰਹੀ ਆ, ਉਹ ਸਾਰੇ ਲੋਕਾਂ ਦਾ ਏਕਾ ਜਿਹੜਾ ਇਹਦੇ ਖਿਲਾਫ ਇਕੱਠੇ ਹੋ ਕੇ ਲੜਨ ਦਾ ਅੱਜ ਸਮਾਂ ਗਾ।
ਹੂੰ ਜੀ
ਅਤੇ ਪੰਜਾਬ ਦੇ ਕਿਰਤੀ ਲੋਕ ਆ ਜਿਹੜਾ ਇਹ ਤੋਂ ਪਿੱਛੇ ਨਹੀਂ ਹਟਣਗੇ। ਜ਼ਮੀਨਾਂ ਵਾਲੇ ਪਾਸੇ ਨੂੰ ਜਿਹੜਾ ਜਿਵੇਂ ਪਹਿਲਾਂ ਬਚਾਉਣ ਵੇਲੇ ਜ਼ਮੀਨਾਂ ਕਿਸਾਨੀ ਘੋਲ ਵੇਲੇ ਲੋਕ ਇਕੱਠੇ ਹੋ ਕੇ ਲੜੇ, ਇਸੇ ਤਰੀਕੇ ਨਾਲ ਅੱਜ ਜ਼ਮੀਨਾਂ ਦੀ ਵੰਡ ਨੂੰ ਲੈ ਕੇ, ਮੁੜ ਵੰਡ ਨੂੰ ਲੈ ਕੇ ਪੰਜਾਬ ਦੇ ਕਿਰਤੀ ਲੋਕ ਨੇ ਜਿਹੜੇ ਮੈਦਾਨ ਦੇ ਵਿੱਚ ਦੁਬਾਰੇ ਫਿਰ ਆਉਣਗੇ।
ਅੱਛਾ, ਵੀਹ ਮਈ ਦੀ ਫਿਰ ਤਿਆਰੀ ਹੁਣ?
ਪੰਜਾਬ ਦੇ ਲਗਭਗ ਮਾਲਵੇ ਦੇ ਸੰਗਰੂਰ, ਪਟਿਆਲਾ, ਮਲੇਰਕੋਟਲਾ, ਬਾਕੀ ਜ਼ਿਲ੍ਹਿਆਂ ਦੇ ਪਿੰਡਾਂ ਦੇ ਵਿੱਚ ਜਿਹੜੀ ਤਿਆਰੀ ਆ ਉਹ ਲਗਭਗ ਮੁਕੰਮਲ ਹੋ ਚੁੱਕੀ ਆ, ਲਗਾਤਾਰ ਚੱਲ ਰਹੀ ਹੈ। ਪਿੰਡਾਂ ਦੇ ਵਿੱਚ ਲੋਕ ਲਿਸਟਾਂ ਤਿਆਰ ਕਰ ਰਹੇ ਨੇ, ਲੰਗਰ ਤਿਆਰ ਕਰ ਰਹੇ ਨੇ, ਟੈਂਟਾਂ ਦੇ ਤਿਆਰੀਆਂ ਹੋ ਰਹੀਆਂ ਨੇ ਬਈ ਬੇਗਮਪੁਰੇ ਦੇ ਵਿੱਚ ਜਾ ਕੇ ਜਿਹੜੀ ਸਥਾਪਨਾ ਉਹ ਹੋਣੀ ਆ ਅਤੇ ਉੱਥੇ ਟੈਂਟ ਲਾਉਣਾ।
ਜੀ ਹੂੰ
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਕਿਰਤੀ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਰੋਜ਼ ਦੀ ਰੋਜ਼ ਘੁੱਟ-ਘੁੱਟ ਕੇ ਮਰਨ ਨਾਲੋਂ, ਬਾਹਰ ਜਾ ਕੇ ਡੌਂਕੀਆਂ ਲਾਉਣ ਨਾਲੋਂ ਅਤੇ ਨਸ਼ਿਆਂ ਪੱਤਿਆਂ ਵੱਲ ਜਾਣ ਨਾਲੋਂ ਜਾਂ ਗੈਂਗਸਟਰ ਬਣ ਕੇ ਹੋਰਾਂ ਦੇ ਹੱਥਕੰਡੇ ਬਣਨ ਨਾਲੋਂ ਅੱਜ ਸਾਡੇ ਲਵੇ ਸਮਾਂ ਗਾ, ਇੱਕ ਇਤਿਹਾਸ ਸਿਰਜਿਆ ਜਾ ਰਿਹਾ ਅਤੇ ਉਸ ਇਤਿਹਾਸ ਦਾ ਹਿੱਸਾ ਬਣਨ ਲਈ ਸਾਰੇ ਪੰਜਾਬ ਦੇ ਖਾਸ ਕਰ ਯੂਥ ਨੂੰ, ਜਿਹੜਾ ਅੱਜ ਤੱਕ ਐਮ ਐਲ ਏਆਂ ਦੇ ਅਤੇ ਵੱਖ-ਵੱਖ ਰਾਜਨੀਤਿਕ ਆਗੂਆਂ ਦੇ ਬਾਈਆਂ ਦੇ ਮਗਰ ਲੱਗ ਕੇ ਜਿਹੜਾ ਵੱਖ-ਵੱਖ ਕੰਮ ਆ ਜਿਹੜਾ ਗਲਤ ਕਰਦਾ ਰਿਹਾ, ਕਿ ਅੱਜ ਸਮਾਂ ਜੇ ਸਾਡੇ ਸਮਾਜ ਵਾਸਤੇ ਕੁਛ ਕਰਨ ਦਾ ਗਾ ਤਾਂ ਆਓ, ਸੰਘਰਸ਼ਾਂ ਦਾ ਮੈਦਾਨ ਭਖ ਚੁੱਕਿਆ, ਪਿੜ ਸਾਡੇ ਸਾਹਮਣੇ ਆ।
ਜੀ ਹੂੰ ਹੂੰ ਹੂੰ
ਜੇ ਅਸੀਂ ਬੇਗਮਪੁਰਾ ਵਸਾ ਜਾਂਦੇ ਹਾਂ ਤਾਂ ਪੰਜਾਬ ਦੇ ਅੰਦਰ ਇਹ ਇਤਿਹਾਸ ਸਿਰਜਿਆ ਜਾਊ ਅਤੇ ਇੱਕ ਲਾਈਨ ਖਿੱਚੀ ਜਾਣੀ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੇਗਮਪੁਰੇ ਨੇ ਜਿਹੜੇ ਇਕੱਲੇ ਸੰਗਰੂਰ ਜ਼ਿਲ੍ਹੇ 'ਚ ਨਹੀਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਥਾਂ-ਥਾਂ ਦੇ ਉੱਪਰ ਉਸਰਨਗੇ ਅਤੇ ਸੁਨਹਿਰੀ ਭਵਿੱਖ ਜਿਹੜਾ ਸਾਨੂੰ ਉਡੀਕ ਰਿਹਾ ਅਤੇ ਉਹਦਾ ਹਿੱਸਾ ਬਣਨ ਲਈ ਜਿਹੜਾ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਜੀ ਹੂੰ ਦੋਸਤੋ, ਜੇਕਰ ਤੁਹਾਨੂੰ ਇਸ ਵੀਰ ਦੀਆਂ ਗੱਲਾਂ ਸੱਚੀਆਂ ਲੱਗੀਆਂ ਹੋਣ ਤੇ ਤੁਸੀਂ ਵੀ ਚਾਹੁੰਦੇ ਹੋ ਕਿ ਬੇਗਮਪੁਰਾ ਹਰ ਪਿੰਡ, ਹਰ ਸ਼ਹਿਰ ਵਿੱਚ ਉਸਰੇ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਬੇਜ਼ਮੀਨੇ ਲੋਕ ਨੇ, ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਨੂੰ ਉਹਨਾਂ ਦੇ ਹੱਕ ਮਿਲ ਸਕਣ।